ਹਾਂਜੀ, ਮੌਤ ਤੋਂ 20 ਮਿੰਟ ਪਹਿਲਾਂ ਮਾਂ ਦੇ ਨਾਲ ਆਖਰੀ ਮੁਲਾਕਾਤ। ਹਾਂਜੀ, ਇਸ ਨੌਜਵਾਨ ਦਾ 20 ਮਿੰਟ ਬਾਅਦ ਚ, ਮਤਲਬ ਇਸ ਮੁਲਾਕਾਤ ਦੇ 20 ਮਿੰਟ ਬਾਅਦ ਚ ਸਿਰ ਕਲਮ ਕਰ ਦਿੱਤਾ ਜਾਣਾ ਹੈ। ਵੀਡੀਓ ਸਾਊਦੀ ਅਰਬ ਦੀ ਆ। ਮੈਂ ਵੀਡੀਓ ਦੇਖ ਰਿਹਾ ਸੀ, ਮੇਰੇ ਸਾਹਮਣੇ ਇਹ ਵੀਡੀਓ ਆਈ ਜੋ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਜਾਣੀ ਚਾਣਚੱਕ ਇਸ ਤੋਂ ਆਪਣੇ ਕਿਸੇ ਦੋਸਤ ਦਾ ਕਤਲ ਹੋ ਜਾਂਦਾ ਹੈ। ਇਹਦੀ ਕੋਈ ਮਨਸ਼ਾ ਨਹੀਂ ਸੀ ਕਤਲ ਕਰਨ ਦੀ, ਪਰ ਹੋ ਜਾਂਦਾ ਹੈ। ਪੁਲਿਸ ਲੈ ਜਾਂਦੀ ਆ, ਕੇਸ ਚੱਲਦਾ ਤੇ ਜੋ ਸਾਊਦੀ ਦਾ ਕਾਨੂੰਨ ਆ, ਜੋ ਉੱਥੋਂ ਦਾ ਕੋਰਟ ਆ, ਸਰਕਾਰ ਆ, ਇਸ ਨੂੰ ਸਜ਼ਾਏ ਮੌਤ ਦਿੰਦੀ ਆ ਕਿ ਇਸ ਦਾ ਸਿਰ ਕਲਮ ਕਰ ਦਿੱਤਾ ਜਾਵੇ। ਤੇ ਸਿਰ ਕਲਮ ਕਰਨ ਤੋਂ 20 ਮਿੰਟ ਬਾਅਦ, 20 ਮਿੰਟ ਪਹਿਲਾਂ, ਸੌਰੀ, 20 ਮਿੰਟ ਪਹਿਲਾਂ ਇਹ ਮਾਂ ਦੇ ਨਾਲ ਆਖਰੀ ਮੁਲਾਕਾਤ ਕਰਵਾਈ ਜਾਂਦੀ ਇਸ ਨੌਜਵਾਨ ਦੀ। ਇਹ ਉਹ ਨੌਜਵਾਨ ਆ ਮੁਹੰਮਦ ਬਿਨ ਮਾਰਸਲ, ਤੁਸੀਂ YouTube ਤੇ, ਗੂਗਲ ਦੇ ਉੱਪਰ ਚੈੱਕ ਕਰ ਸਕਦੇ ਹੋ। ਤੇ ਇਹਦੇ ਵਾਸਤੇ ਟੋਟਲ ਜਿੰਨੇ ਸਾਊਦੀ ਦੇ ਚੈਨਲ ਆ ਜਾਂ ਕੋਈ ਵੀ ਆ, ਮੀਡੀਆ ਏ ਜਾਂ ਆਮ ਪਬਲਿਕ ਆ, ਸਭ ਨੇ ਰਿਕਵੈਸਟ ਕੀਤੀ, ਬੇਨਤੀ ਕੀਤੀ ਸਾਹਮਣੇ ਵਾਲੇ ਨੂੰ ਜਿਹਦਾ ਕਤਲ ਹੋਇਆ ਕਿ ਇਹਨੂੰ ਮਾਫ ਕਰ ਦਿੱਤਾ ਜਾਵੇ, ਪਰ ਇਹਨੂੰ ਮਾਫੀ ਨਹੀਂ ਮਿਲੀ ਗੀ। ਪੂਰਾ ਜੋ ਇਹਨਾਂ ਦਾ ਕਬੀਲਾ ਸੀਗਾ, ਸਾਰਾ ਇਕੱਠਾ ਹੋ ਕੇ ਗਿਆ ਆਪਣੀ ਟੋਟਲ ਪ੍ਰਾਪਰਟੀ ਲੈ ਕੇ ਕਿ ਇਸ ਤੋਂ ਚਾਣਚੱਕ ਹੋਇਆ ਹੈ, ਕਿਉਂਕਿ ਜਿਹੜਾ ਕਾਨੂੰਨ ਆ, ਆਪਾਂ ਨੂੰ ਪਤਾ ਹੈ, ਜਿਹੜੇ ਮਤਲਬ ਸਾਊਦੀ ਦੇ ਕਾਨੂੰਨ ਆ ਬੜੇ ਸਖਤ ਆ। ਉਹ ਜਿਨ੍ਹਾਂ ਦਾ ਕਤਲ ਹੋਇਆ ਉਹ ਮੰਨਣ ਤਾਂ ਅਲੱਗ ਗੱਲ ਆ, ਉਹ ਮਾਫ ਕਰ ਦੇਣ, ਪਰ ਜੋ ਕਾਨੂੰਨ, ਜੋ ਕੋਰਟ ਨੇ ਫੈਸਲਾ ਸੁਣਾਤਾ, ਉਹ ਅਟੱਲ ਆ। ਦੇਖੋ, ਇਹ ਮਾਫੀ ਮੰਗਣ ਆਇਆ ਇਹਨਾਂ ਦਾ ਕਬੀਲਾ ਇਸ ਨੌਜਵਾਨ ਵਾਸਤੇ। ਮਾਫੀ ਮੰਗਣ ਦਾ ਤਰੀਕਾ ਦੇਖੋ, ਆਪਣੇ ਸਿਰ ਤੇ ਜੋ ਇਹਨਾਂ ਦੀ ਪਗੜੀ ਆ ਜਾਂ ਜੋ ਇਹਨਾਂ ਦੇ ਕੱਪੜੇ ਪਾਏ ਆ, ਉਹ ਲਾਹ ਕੇ ਉਹਨਾਂ ਦੇ ਪੈਰਾਂ ਵਿੱਚ ਸੁੱਟ ਰਹੇ ਆ, ਮਾਫੀ ਮੰਗ ਰਹੇ ਆ। ਦੇਖੋ, ਆਪਣਾ ਇੱਕ ਗੋਡਾ ਬੰਨ੍ਹਦੇ ਆ, ਮਤਲਬ ਜਿੱਦਾਂ ਕੋਈ ਜਾਨਵਰ ਹੁੰਦਾ ਪਾਲਤੂ, ਪਾਲਤੂ ਬਣ ਰਹੇ ਆ ਇੱਕ ਨੌਜਵਾਨ ਖਾਤਰ, ਕਿਉਂਕਿ ਉਸ ਤੋਂ ਇਹ ਜੋ ਕੰਮ ਆ, ਇਹ ਜੋ ਕਤਲ ਆ, ਚਾਣਚੱਕ ਹੋਇਆ ਸੀਗਾ। ਪਰ ਜੋ ਕਾਨੂੰਨ ਆ, ਉਹ ਕਾਨੂੰਨ ਆ। ਇਹਨਾਂ ਨੇ ਟੋਟਲ ਆਪਣੀ ਪ੍ਰਾਪਰਟੀ, ਖੇਤ, ਜੋ ਵੀ ਮਤਲਬ ਇਹਨਾਂ ਦੀ ਪ੍ਰਾਪਰਟੀ ਸੀਗੀ, ਸੋਨਾ, ਜੇਵਰਾਤ ਜਾਂ ਪੈਸੇ ਰੱਖ ਲਓ, ਦਰਾਮ ਚੱਲਦੇ ਆ ਉੱਥੇ, ਜਾਂ ਜੋ ਵੀ ਇਹਨਾਂ ਕੋਲੇ ਸੀਗਾ, ਤਕੜੇ ਲੋਕਾਂ ਕੋਲੇ, ਸਾਰਾ ਉਹ ਲੈ ਕੇ ਗਏ ਕਿ ਤੁਸੀਂ ਇਸ ਨੂੰ ਮਾਫ ਕਰੋ, ਤੁਹਾਨੂੰ ਜੋ ਚਾਹੀਦਾ ਉਹ ਲੈ ਲਓ। ਪਰ ਮਾਫੀ ਨਹੀਂ ਮਿਲੀ, ਇਸ ਦਾ ਸਿਰ ਕਲਮ ਕਰ ਦਿੱਤਾ ਗਿਆ ਸੀਗਾ। ਯਾਨੀ ਕਾਨੂੰਨ ਇੰਨਾ ਸਖਤ ਆ। ਦੇਖੋ, ਇਹ ਮਾਫੀ ਮੰਗ ਰਿਹਾ ਹੈ। ਇਹ ਆਪਣੇ ਜੋ ਇਹਨਾਂ ਦੇ ਗਾਊਨ ਪਾਏ ਹੁੰਦੇ, ਮਤਲਬ ਕੱਪੜੇ ਕਹਿ ਲਓ, ਉਹ ਇਹ ਮਾਫੀ ਮੰਗਣ ਦਾ ਤਰੀਕਾ ਇਹਨਾਂ ਦਾ। ਤੇ ਇਸ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਸੀਗਾ। ਤੁਸੀਂ ਵੀਡੀਓ YouTube ਤੇ ਸਰਚ ਕਰਕੇ ਚੈੱਕ ਕਰਿਓ, ਤੁਹਾਨੂੰ ਵੀ ਵੀਡੀਓ ਇਹ।